ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਧੰਨ ਸਿੰਘ ਖਾਨਾ, ਤਹਿਸੀਲ ਬਠਿੰਡਾ ਤੇ ਜ਼ਿਲ੍ਹਾ ਵੀ ਬਠਿੰਡਾ, ਮੇਵਾ ਸਿੰਘ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਚਾਰ ਆਪਾਂ ਤੁਹਾਨੂੰ ਵੱਛੀਆਂ ਦਿਖਾ ਰਹੇ ਹਾਂ ਤੇ ਚਾਰੇ ਹੀ ਮਿੱਤਰੋ ਚੰਗੀਆਂ ਨੇ। ਪੂਰੀ ਜਿਹੜੀ ਡਿਟੇਲ ਬਾਈ ਤੋਂ ਲਵਾਂਗੇ, ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਜਿਹਦੇ ਚੋਂ ਤਿੰਨ ਮਿੱਤਰੋ ਐਚ ਐਫ ਆ ਤੇ ਇੱਕ ਹੈਗੀ ਆ ਆਇਰ ਸ਼ਾਇਰ ਕਰੋਸ। ਚਾਰੇ ਨਗ ਚੰਗੇ ਆ। ਫਿਰ ਆਪਾਂ ਕਹਿੰਦੇ ਵੀ ਚਾਰਾਂ ਦੇ ਜਿਹੜੇ ਰੇਟ ਆ ਵੱਖਰੋ ਵੱਖਰੇ ਆ ਤੇ ਰੇਟ ਵਾਜਬ ਹੋਣਗੇ, ਕੋਈ ਬਹੁਤੇ ਰੇਟ ਨਹੀਂ ਹੋਣੇ ਜਿਹੜੇ ਹਿਸਾਬ ਨਾਲ ਆਮ ਚੈਨਲਾਂ ਤੇ ਚੱਲਦੇ ਆ। ਪਹਿਲਾਂ ਆਪਾਂ ਬਾਈ ਦੇ ਨਾਲ ਗੱਲਬਾਤ ਕਰਦੇ ਆ ਵੀ ਬਾਈ ਦਾ ਜਿਹੜਾ ਘਰ ਕਿੱਥੇ ਆ, ਇਹਦੇ ਪਿੰਡ ਦੇ ਨੇੜੇ ਨੇੜੇ ਕਿਹੜੇ ਪਿੰਡ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ, ਤੁਹਾਡਾ ਇੱਥੇ ਆਉਣ ਤੇ ਹਾਰਦਿਕ ਸਵਾਗਤ ਤੇ Mehraj Dairy farm ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ। ਪਹਿਲਾਂ ਤਾਂ ਐਂ ਦੱਸੋ ਜੀ, ਆਪਣਾ ਚੈਨਲ ਕਿਵੇਂ ਚੱਲ ਰਿਹਾ?
ਬਹੁਤ ਵਧੀਆ ਚੱਲ ਰਿਹਾ ਜੀ।
ਤੇ ਜਿਵੇਂ ਆਪਾਂ ਕੁਝ ਦਿਖਾਉਣੇ ਆ, ਕਿਵੇਂ ਉਵੇਂ ਹੁੰਦਾ?
ਹਾਂ ਜੀ, ਜਿਵੇਂ ਦੀ ਪਾਉਨੇ ਹੋ ਤੁਸੀਂ ਉਵੇਂ ਦੀ ਹੀ ਹੁੰਦੀ ਹੈ। ਇਹ ਨਹੀਂ ਵੀ ਜ਼ੂਮ ਕਰਕੇ ਵੱਡੀ ਦਿਖਾਤੀ ਜਾਂ ਛੋਟੀ ਦਿਖਾਤੀ।
ਠੀਕ ਹੈ, ਠੀਕ ਹੈ, ਠੀਕ ਹੈ,
ਅਸੀਂ ਆਪ ਸੌਦਾ ਕਰਿਆ ਧੂਰਕੋਟ ਲਹਿਰੇ, ਜਿਵੇਂ ਦੀ ਦਿਖਾਈ ਸੀ ਉਵੇਂ ਦੀ ਸੀ।
ਠੀਕ ਹੈ।
ਹਾਂ ਜੀ,
ਤੇ ਵਧੀਆ ਲੱਗਦਾ?
ਵਧੀਆ ਜੀ। ਐਂ ਚੱਲੋਗੇ ਤਾਂ ਵਧੀਆ, ਨਹੀਂ ਵਿੱਚ ਹੈਗੇ ਨੇ।
ਨਹੀਂ ਨਹੀਂ, ਆਪਾਂ ਤਾਂ ਨਹੀਂ ਨਹੀਂ ਨਹੀਂ, ਆਪਾਂ ਤਾਂ ਚੱਲਣਾ ਹੀ ਨਹੀਂ ਗਲਤ ਤਾਂ।
ਹਾਂ,
ਆਪਾਂ ਤਾਂ ਇਦੋਂ ਵੀ ਸੁਧਾਰ ਕਰਨਾ ਦੋਸਤੋ। ਜਿੱਥੇ ਕੋਈ ਕਮੀ ਲੱਗਦੀ ਆ, ਫਿਰ ਆਪਾਂ ਤੁਹਾਨੂੰ ਕਹਿੰਦੇ ਆਪਾਂ ਨੂੰ ਕਮੈਂਟ ਕਰੋ ਵੀ ਆਪਾਂ ਉਹ ਚੀਜ਼ ਨੂੰ ਸੁਧਾਰ ਕਰਕੇ, ਕਿਉਂਕਿ ਡੇਅਰੀ ਫਾਰਮ ਕੱਲਾ ਧੰਦੇ ਨੂੰ ਮੈਂ ਇਕੱਲਾ ਨਹੀਂ ਸੁਧਾਰ ਸਕਦਾ ਤੇ ਤੁਹਾਡਾ ਵੀ ਮਿੱਤਰੋ ਸਾਥ ਚਾਹੀਦਾ। ਜਿੱਥੇ ਵੀ ਤੁਹਾਨੂੰ ਕੋਈ ਮੇਰੀ ਵੀਡੀਓ ਦੇ ਵਿੱਚ ਕਮੀ ਲੱਗਦੀ ਆ, ਕਮੈਂਟ ਕਰ ਸਕਦੇ ਹੋ ਤੇ ਆਪਾਂ ਕਮੈਂਟ ਦਾ ਜਵਾਬ ਵੀ ਦੇਵਾਂਗੇ ਤੇ ਉਸ ਤੋਂ ਬਾਅਦ ਮਿੱਤਰੋ ਉਹਦਾ ਸੁਧਾਰ ਵੀ ਕਰਾਂਗੇ। ਤੇ ਆਪਣਾ ਕੰਮ ਵਪਾਰ ਦਾ ਕਿਵੇਂ ਆ?
ਆਪਣਾ ਵਪਾਰ ਦਾ ਹੀ ਤੋਰਿਆ ਸਮਝ ਲਓ ਬਸ।
ਵਪਾਰ ਦਾ ਤੋਰਿਆ, ਓਕੇ।
ਝੂਠ ਮਾਰਨ ਦਾ ਕੀ ਫਾਇਦਾ ਜੀ।
ਹਾਂ ਠੀਕ ਹੈ ਗੱਲ ਆ, ਕਿਉਂਕਿ ਐਨ ਚਾਰ ਵੱਛੀਆਂ ਤਾਂ ਇੱਕ ਘਰੋਂ ਨਿਕਲਦੀਆਂ ਨਹੀਂ ਹੁੰਦੀਆਂ ਨਾ।
ਹਾਂ, ਨਹੀਂ ਨਿਕਲਦਾ।
ਠੀਕ ਹੈ। ਹੁਣ ਆਪਾਂ ਪਹਿਲੇ ਨੰਬਰ ਤੇ ਗੱਲ ਕਰਦੇ ਹਾਂ ਐਚ ਐਫ ਦੀ, ਹੈ ਨਾ?
ਹਾਂ ਜੀ,
ਇਹਦੀ ਕੀ ਡਿਟੇਲ ਆ ਜੀ, ਕਿੰਨੀ ਕੁ ਉਮਰ ਹੋਊ?
ਇਹਦੀ 9 ਮਹੀਨੇ ਉਮਰ ਹੈ ਜੀ।
9 ਮਹੀਨੇ ਉਮਰ ਆ, ਠੀਕ ਹੈ।
ਹਾਂ ਜੀ,
ਤੇ ਮਾਂ ਦਾ ਰਿਕਾਰਡ ਕੋਈ ਪਤਾ?
ਮਾਂ ਦਾ ਰਿਕਾਰਡ ਐਵੇਂ ਝੂਠ ਮਾਰ ਕੇ ਕੋਈ ਪਤਾ ਨਹੀਂ, ਆਪਣੀ ਖਰੀਦੀ ਹੋਈ ਹੈ।
ਠੀਕ ਹੈ।
ਬਾਕੀ ਇੱਕ ਗੱਲ ਇਹ ਹੋਊਗੀ, ਸਾਡੇ ਘਰੇ ਭਾਵੇਂ 10 ਵਾਰੀ ਤਸੱਲੀ ਕਰ ਲਿਆ ਅਗਲਾ, ਜਿਸ ਕਾਸੇ ਦੀ ਮਰਜ਼ੀ ਕਰ ਲੇ, ਜਦੋਂ ਸਾਡੇ ਗੇਟੋਂ ਬਾਹਰ ਹੋ ਗਈ, ਸਾਹਾਂ ਵਾਲੀ ਚੀਜ਼ ਹੈ, 1% ਦੀ ਗਾਰੰਟੀ ਨਹੀਂ ਸਾਡੀ।
ਹਾਂਜੀ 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 ਹਾਂਜੀ, ਠੀਕ ਹੈ, ਠੀਕ ਹੈ। ਹਾਂ, ਉਹਦੇ ਬਾਅਦ ਕੋਈ ਗਰੰਟੀ ਨਹੀਂ ਵੀ ਘਰੇ।
ਉਦੋਂ ਬਾਅਦ ਕੋਈ ਨਹੀਂ, ਸਾਡੇ ਘਰੇ ਖੜੀ ਦੀ ਜਿੰਨੀ ਮਰਜ਼ੀ ਗਾਰੰਟੀ ਕਰੀ ਜਾਵੇ ਅਗਲਾ।
ਓਕੇ ਜੀ, ਓਕੇ, ਤਸੱਲੀ ਕਰ ਸਕਦਾ ਆਪਦੀ।
ਹਾਂ ਜੀ,
ਫੇਰ ਆਪਾਂ ਮਿੱਤਰੋ ਕਹਿੰਦੇ ਵੀ ਜਿਹੜਾ ਵੀ ਆਪਣੀ ਵੀਡੀਓ 'ਤੇ ਲੈਣਾ ਜਾਂ ਕਿਸੇ ਵੀ ਚੈਨਲ 'ਤੇ ਲੈਂਦੇ ਹੋ ਪਸ਼ੂ, ਤਸੱਲੀ ਜ਼ਰੂਰ ਕਰ ਲਿਆ ਕਰੋ, ਆਪਦਾ ਦੇਖ ਪਰਖ ਕੇ ਲਿਆ ਕਰੋ, ਕਿਉਂਕਿ ਦੁਨੀਆ ਹੱਥਾਂ 'ਤੇ ਹੱਥ ਮਾਰਦੀ ਫਿਰਦੀ ਆ, ਕੇਰਾਂ ਠੱਗੇ ਗਏ ਮੁੜ ਕੇ ਮਿੱਤਰੋ ਤਾਬ ਨਹੀਂ ਆਉਂਦੇ, ਕਿਉਂਕਿ ਮੈਂ ਇਹ ਚੀਜ਼ਾਂ ਨੋਟ ਕੀਤੀਆਂ। ਤੇ ਇਹਦੀ ਮੰਨ ਲਾ ਵੀ 9 ਕੁ ਮਹੀਨੇ ਦੀ ਉਮਰ ਆ, ਹਨਾ?
ਹਾਂ ਜੀ,
ਮਾਂ ਦਾ ਊਂ ਦੁੱਧ ਦਾ ਕੋਈ ਦੱਸਿਆ ਉਹਨਾਂ ਨੇ ਮਾਲਕਾਂ ਨੇ ਕਿ?
ਉਹਨਾਂ ਨੇ ਤਾਂ 30 ਦੱਸਿਆ ਜੀ, ਪਰ ਅਗਲੇ ਦਾ ਆਪਾਂ ਉਹ ਨਹੀਂ।
ਚਲੋ ਆਪਦੀ ਸਮਝ ਨਾਲ ਲੈਣੀ ਆ।
ਤੇ ਰੇਟ ਸਾਰੀਆਂ ਦੇ ਵਾਜਬ ਹੋਣਗੇ, ਜਿਹੜੇ ਨੇ ਪਹਿਲਾ ਫੋਨ ਲਾ ਲਿਆ ਪਹਿਲੇ ਫੋਨ ਤੇ ਹੋਣਗੇ, ਜਿਹੜਾ ਰਹਿ ਗਿਆ ਰਹਿ ਗਿਆ, ਜਿਹੜਾ ਲੈ ਗਿਆ ਲੈ ਗਿਆ।
ਠੀਕ ਹੈ। ਹਾਂਜੀ, ਓਕੇ ਓਕੇ ਓਕੇ, ਠੀਕ ਹੈ। ਚਲੋ ਇਹਨੂੰ ਤੋਰ ਕੇ ਦਿਖਾਓ ਜੀ ਪਹਿਲਾਂ ਮਾੜੀ ਜੀ। ਪਹਿਲਾਂ ਥਣ ਦਿਖਾ ਦਈਏ ਜੀ, ਕੋਈ ਫੋੜ ਸਕਦਾ ਨਹੀਂ ਕਿਸੇ ਦੇ।
ਨਾ ਚਾਰਾਂ ਦੇ ਮਤਲਬ ਚਾਰ ਥਣ ਹੋਣਗੇ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਇੱਕ ਮਿੰਟ ਜੀ, ਇੱਕ ਮਿੰਟ।
ਠੀਕ ਹੈ, ਕਿਉਂਕਿ ਕੁਝ ਦਿਨ ਪਹਿਲਾਂ ਮਿੱਤਰੋ ਇੱਕ ਆਪਾਂ ਤੋਂ ਵੀਡੀਓ ਦੇ ਵਿੱਚ ਨਹੀਂ ਦਿਖਾਇਆ ਗਿਆ ਤੇ ਆਪਣਾ ਕੋਈ ਮਿੱਤਰ ਗਿਆ ਤੇ ਉਹ ਕਹਿੰਦਾ ਵੀ ਭਾਈ ਥੋੜ੍ਹੀ ਜਿਹੀ ਫੋਟ ਸਾਂਕ ਆ, ਪਰ ਵੈਸੇ ਲੈਣ ਵਾਲੇ ਨੂੰ ਕੋਈ ਬਹੁਤੀ ਵੱਡੀ ਗੱਲ ਨਹੀਂ ਲੱਗੀ ਤੇ ਆਪਾਂ ਨੂੰ ਬਹੁਤ ਲੱਗਿਆ ਗਲਤ ਵੀ ਗਲਤ ਆਪਾਂ ਕੰਮ ਕਰ ਰਹੇ ਹਾਂ। ਤੇ ਕੱਦ ਦਾ ਤੁਸੀਂ ਮਿੱਤਰੋ ਅੰਦਾਜ਼ਾ ਬਾਈ ਦੇ ਜਾਂ ਨਾਲ ਜਾਂ ਅੰਕਲ ਦੇ ਹਿਸਾਬ ਨਾਲ ਤੁਸੀਂ ਲਾ ਸਕਦੇ ਹੋ, ਕਿਉਂਕਿ ਕਈ ਵਾਰ ਵੀਡੀਓ ਦੇ ਵਿੱਚ ਥੋੜ੍ਹਾ ਮੋਟਾ ਪਸ਼ੂ ਛੋਟਾ ਜਾਨਵਰ ਵੱਡਾ ਦਿਖਾਈ ਦਿੰਦਾ। ਇਹ ਤੁਸੀਂ ਆਪ ਦਾ ਅੰਦਾਜ਼ਾ ਲਾਉਣਾ ਵੀ ਕਿੱਡਾ ਕੁ ਹੈ। ਤੇ ਮੁੱਲ ਕੀ ਕਰਤਾ ਜੀ ਇਹਦਾ?
ਮੁੱਲ ਇਹਦਾ 11,000 ਹੈ ਜੀ, 11,000 ਚੋਂ ਮਾਨਤਾਨ ਹੋਊ।
11 ਚੋਂ ਮਾਨਤਾਨ ਹੋ ਜਾਊਗਾ।
ਹਾਂ, ਆਏ ਦਾ ਜ਼ਰੂਰ ਕਰਾਂ ਜਿਹੜਾ ਤੁਹਾਡਾ ਚੈਨਲ ਦੇਖ ਕੇ ਆਊ।
ਓਕੇ, ਹੁਣ ਆਪਾਂ ਦੂਜੇ ਨੰਬਰ ਤੇ ਗੱਲ ਕਰਦੇ ਹਾਂ ਹਨਾ, ਆਇਰ ਸ਼ਾਇਰ ਕਰੋਸ, ਇਹਦੀ ਕੀ ਡਿਟੇਲ ਹੋਊ ਜੀ?
ਇਹ 11 ਮਹੀਨਿਆਂ ਦੀ ਵੱਛੀ ਹੈ ਜੀ।
ਠੀਕ ਹੈ।
ਇਹ ਝੋਲੀ ਝਾਲੀ ਦੇਖੋ ਤੁਸੀਂ, ਥਾਣ ਥੋਣ ਸਿਰੇ ਹੀ ਹੈ।
ਝੋਲੀ ਝਾਲੀ ਬਹੁਤ ਚੰਗੀ ਆ। ਹਾਂ, ਮੋਟਾ ਕੱਲਾ ਕੱਲਾ ਤਾਂ ਹਨਾ, ਬਹੁਤ ਸੋਹਣੇ ਇਹਦੀ ਦਾ।
ਇਹਦੀ ਮਾਂ ਦਾ ਦੁੱਧ 30 ਲੀਟਰ ਸੀ। ਹਾਂ ਜੀ।
ਚਲੋ ਇਹਨੂੰ ਵੀ ਤੋਰੋ ਜੀ ਮਾੜਾ ਜਿਹਾ। ਸੋ ਫੇਰ ਆਪਾਂ ਕਹਿੰਦੇ ਆ ਵੀ ਕਈ ਵਾਰ ਮਿੱਤਰੋ ਵੀਡੀਓ ਦੇ ਵਿੱਚ ਬੱਚਾ ਕਈ ਵਾਰ ਵੱਡਾ ਦਿਖਾਇਆ ਜਾਂਦਾ ਹੈ। ਸੌਦਾ ਤੁਸੀਂ ਕੋਲੇ ਆ ਕੇ ਕਰਨਾ, ਭਾਵੇਂ ਮੇਰੀ ਵੀਡੀਓ ਆ ਫੇਰ ਕਹਿੰਦੇ ਜਾਂ ਕਿਸੇ ਚੈਨਲ ਦੀ ਹੋਰ ਹੈ, ਕਿਉਂਕਿ ਕਈ ਵਾਰ ਉਨੀ ਇੱਕੀ ਕੈਮਰੇ ਦੀ ਹੋ ਜਾਂਦੀ ਹੈ। ਵੈਸੇ ਤਾਂ ਆਪਾਂ ਬਹੁਤ ਆਪਦੇ ਹਿਸਾਬ ਨਾਲ ਦਿਖਾਉਣੇ ਆ ਵੀ ਕਿਸੇ ਭਰਾ ਦਾ ਭਕਾਈ ਨਾ ਹੋਵੇ, ਕੋਈ ਤੇਲ ਮਚਾ ਕੇ ਵਾਪਸ ਨਾ ਮੁੜਨਾ ਪਵੇ। ਮੋੜ ਲਓ ਜੀ। ਤੇ ਵੈਸੇ ਤਾਂ ਆਪਾਂ ਜਿੰਨੀ ਕੋਸ਼ਿਸ਼ ਕੀਤੀ ਹੈ ਵੀ ਹਜੇ ਤਾਈਂ ਆਪਣੇ ਚੈਨਲ 'ਤੇ ਕੋਈ ਵਾਪਸ ਮੁੜਿਆ ਨਹੀਂ। ਤੇ ਰੇਟ ਕੀ ਕਰਤਾ ਜੀ ਫਿਰ? ਹਾਂਜੀ,
ਰੇਟ ਇਹਦਾ 25,000 ਹੈ ਜੀ ਲੈਣ ਦੇਣ, ਕਿਉਂਕਿ ਬਰੀਡ ਚੰਗੀ ਹੈ ਜੀ।
25,000। ਓਕੇ, ਹਾਂਜੀ, ਹਾਂ, ਏਅਰ ਸਾਈਜ਼ ਦੀ ਮੰਗ ਬਹੁਤ ਆ ਨਾ।
ਹਾਂ,
ਠੀਕ ਹੈ। ਹੁਣ ਤੀਜੇ ਨੰਬਰ 'ਤੇ ਖੜ੍ਹੀ ਹੈ ਜੀ, ਵੱਡੇ ਕੱਦ ਕਾਠ ਵਾਲੀ ਹੈ ਨਾ।
ਮਾਨਤਾਨ ਹੋ ਜੀ।
ਕੱਦ ਕਾਠ ਇਹਦਾ ਚੰਗਾ, ਫਿੱਕੀ ਜ਼ਰੂਰ ਆ ਸਰੀਰ ਪੱਖੋਂ ਹੈ ਨਾ।
ਇਹਦਾ ਰਿਕਾਰਡ ਮਿਲੂਗਾ ਜੀ।
ਠੀਕ ਹੈ। ਕਿੰਨਾ ਕੁ ਕਹਿੰਦੇ ਜੀ?
ਇਹਦੀ ਮਾਂ ਦਾ 30 ਲੀਟਰ ਦੁੱਧ ਸੀ, ABS ਦੀ ਹੈ, ਫਰੀਡਮ ਦੀ।
ਠੀਕ ਹੈ।
ਉਹ ਆਪਾਂ ਜਿਹੜਾ ਆਪਣੇ ਕੋਲੇ ਆ ਉਹ ਦੇਵਾਂਗੇ।
ਓਕੇ ਜੀ, ਓਕੇ ਓਕੇ।
ਹਾਂ ਜੀ।
ਤੋਰੋ ਜੀ ਇਹਨੂੰ ਵੀ।
ਹੋਰ ਇਹਦੀ ਉਮਰ 12 ਮਹੀਨੇ ਹੈ ਜੀ ਤੇ 3 ਕੁ ਦਿਨ ਹੋ ਗਏ ਤਾਰਾਂ ਦੇ ਕੇ ਹਟ ਗਈ ਵੀ ਚਲੋ ਹੋਰ ਹੋ ਜਾਣ ਦੇ।
ਕਿੰਨੀ ਕੁ ਉਮਰ ਹੋਊ ਇਹਦੀ? ਠੀਕ ਹੈ। ਨਹੀਂ, ਹਜੇ ਤਾਂ ਘੱਟੋ ਘੱਟ 4 ਮਹੀਨੇ ਟੀਕੇ ਦੇ ਯੋਗ ਨਹੀਂ, ਕਿਉਂਕਿ ਚਲੋ ਉਹ ਤਾਂ ਛੋਟਾ ਜਾਨਵਰ ਕਈ ਵਾਰ ਆ ਜਾਂਦਾ, ਹਜੇ ਫਿਰ ਵਜਨ ਨਹੀਂ ਨਾ ਬਣਿਆ, ਮੁੜ ਕੇ ਪਸ਼ੂ ਰਹਿੰਦਾ ਨਹੀਂ।
ਹਾਂ, ਤੇਰਾਂ ਆਪਣੀ ਹੀਟ ਚ ਆ ਕੇ ਹਟ ਗਈ।
ਫੇਸ ਕੁਆਲਿਟੀ ਮਿੱਤਰੋ ਸਾਰਿਆਂ ਦੀ ਸੋਹਣੀ, ਰੰਗ ਬਹੁਤ ਸੋਹਣਾ ਤੇ ਕੱਦ ਕਾਠ ਠੀਕ ਹੈ ਇਹਦਾ, ਕੋਈ ਬਹੁਤਾ ਛੋਟਾ ਨਹੀਂ। 4 ਕੁ ਮਹੀਨੇ ਮਿੱਤਰੋ ਸਾਂਭ ਕੇ ਤਿਆਰ ਹੋ ਜਾਣੀ ਹੈ। ਜਿਹੜੀਆਂ ਉਹ ਦੂਜੀਆਂ ਉਹ ਘੱਟੋ ਘੱਟ ਤੁਹਾਨੂੰ 8-8, 9-9 ਮਹੀਨੇ, 7-7 ਸਾਂਭਣੀਆਂ ਪੈਣਗੀਆਂ ਤੇ ਇਹ 4 ਕੁ ਮਹੀਨੇ ਸਾਂਭਣੀ ਪਊਗੀ। ਤੇ ਇਹਦਾ ਰੇਟ ਜੀ ਫਿਰ?
ਇਹਦਾ ਰੇਟ 16,000 ਹੈ ਜੀ, ਮਾਨਤਾਨ ਹੋ ਜੂ।
16,000, ਮਾਨਤਾਨ ਹੋ ਜੂ 16 ਚੋਂ।
ਹਾਂ,
ਠੀਕ ਹੈ। ਅੱਗੇ ਆ ਗਈ ਜੀ, ਇਹ ਵੀ ਓਡਾ ਹੀ ਕੱਦ ਕਾਠ ਆ ਹਨਾ। ਤੇ ਇਹਦੀ ਕੀ ਡਿਟੇਲ ਆ ਜੀ, ਕਿਹੜਾ ਕਿੰਨੀ ਕੁ ਉਮਰ ਹੋਊ?
ਇਹਦੀ 16 ਮਹੀਨੇ ਜੀ।
16 ਮਹੀਨੇ।
ਇਹ ਟੀਕੇ ਦੇ ਕਾਬਲ ਹੀ ਹੈ।
ਨਹੀਂ, ਹਜੇ ਤਾਂ ਥੋੜ੍ਹੀ ਛੋਟੀ ਆ।
ਸਰੀਰ ਵਜਨ ਹੈ ਨਾ ਜੀ, ਵਜਨ ਹੈ।
ਵਜਨ ਤਾਂ ਹੈਗਾ, ਮੈਂ 2 ਕੁ ਮਹੀਨਿਆਂ ਤਾਈਂ ਹੋ ਸਕਦੀ ਆ, ਹਨਾ?
ਹਾਂ ਜੀ।
ਤੇ ਇਹਦਾ ਮੁੱਲ ਕੀ ਕਰਤਾ ਜੀ?
ਇਹਦਾ ਮੁੱਲ 23,000 ਜੀ।
23,000।
ਮਾਨਤਾਨ ਹੋਊਗਾ ਜੀ।
ਮਾਣ ਤਾਣ ਸਾਰਿਆਂ 'ਚ ਹੋਊਗਾ।
ਹਾਂ ਜੀ।
ਤੇ ਆਪਣਾ ਫੋਨ ਨੰਬਰ ਜੀ?
ਫੋਨ ਨੰਬਰ ਆਪਣਾ 97806 04560, 97806 04560।
97 ਮੇਰੀ ਗੱਲ ਸੁਣੋ, 97806
04560।
04560।
ਹਾਂ ਜੀ।
ਤੇ ਇਹ ਜਿਹੜਾ ਧਨਸੋ ਖਾਨਾ, ਇਹਦੇ ਨੇੜੇ ਤੇੜੇ ਕਿਹੜੇ ਕਿਹੜੇ ਪਿੰਡ ਆ, ਕਿੱਥੇ ਜਿਹੜਾ ਜਾਂਦਾ?
ਇਹ ਜੇ ਭੁੱਚੋ ਮੰਡੀਆਂ ਨੂੰ ਆਈਏ ਤਾਂ ਚੱਕ ਫਤਿਹ ਸਿੰਘ ਵਾਲਾ ਤੇ ਧੰਨ ਸਿੰਘ ਖਾਨਾ। ਜੇ ਬਠਿੰਡੇ ਨੂੰ ਆਈਏ ਕੋਟ ਫੱਤਾ ਧੰਨ ਸਿੰਘ ਖਾਨਾ।
ਹਾਂ, ਠੀਕ ਹੈ। ਠੀਕ ਹੈ ਜੀ। ਮੋੜਾ
ਜੇ ਮੌੜਾਂ ਨੂੰ ਆਈਏ ਤਾਂ ਮੈਸਰਖਾਨੇ ਤੋਂ ਸੜਕ ਉਤਰਦੀ ਹੈ ਚਨਾਥੜ, ਰਾਏਖਾਨਾ ਤੇ ਧੰਨ ਸਿੰਘ ਖਾਨਾ।
ਤੇ ਧਨਸੋ ਖਾਨਾ, ਠੀਕ ਆ। ਸੋ ਚਾਰੇ ਨਗਾਂ ਦੇ ਵਿੱਚੋਂ ਮਿੱਤਰੋ ਕਿਸੇ ਵੀ ਨਗ ਦੀ ਲੋੜ ਹੋਵੇ ਤਾਂ ਅੰਕਲ ਦੇ ਨਾਲ ਕਰੋ ਗੱਲਬਾਤ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਸੋ ਸਾਰੇ ਵੀਰਾਂ ਦਾ ਧੰਨਵਾਦ।